ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਪਿੰਡ ਕੇਰਾ ਦੀ ਮਹਿਲਾ ਅਨੀਤਾ ਕੁਮਾਰੀ ਤੇ ਉਸ ਵਕਤ ਤਿੰਨ ਵਿਅਕਤੀਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ, ਜਦੋਂ ਉਕਤ ਮਹਿਲਾ ਆਪਣੇ ਬੱਚਿਆਂ ਨੂੰ ਸਕੂਲ ਬੱਸ ਤੋਂ ਲੈਣ ਲਈ ਸੜਕ ਕੰਢੇ ਖੜ੍ਹ ਕੇ ਇੰਤਜ਼ਾਰ ਕਰ ਰਹੀ ਸੀ। ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਅਨੀਤਾ ਨੇ ਦੱਸਿਆ ਕਿ ਜਿਵੇਂ ਹੀ ਉਸ ਵੱਲੋਂ ਬੱਚਿਆਂ ਨੂੰ ਬੱਸ 'ਚੋਂ ਹੇਠਾਂ ਉਤਾਰਿਆ ਗਿਆ ਤਾਂ ਇਸ ਦੌਰਾਨ ਇੱਕ ਸਕੂਟਰੀ ਤੇ ਆਏ ਤਿੰਨ ਹਮਲਾਵਰਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਅਤੇ ਲੋਹੇ ਦੀ ਰਾਡ ਨਾਲ ਹਮਲਾ ਕਰ ਦਿੱਤਾ ਤੇ ਉਸ ਦੇ ਸਿਰ ਤੇ ਵੀ ਕਈ ਵਾਰ ਕੀਤੇ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਈ। ਮਹਿਲਾ ਨੇ ਦੱਸਿਆ ਕਿ ਉਸ ਦੇ ਬੱਚੇ ਕਾਫੀ ਸਮੇਂ ਤੱਕ ਰੌਲਾ ਪਾਉਂਦੇ ਰਹੇ, ਪਰੰਤੂ ਹਮਲਾਵਰ ਲਗਾਤਾਰ ਉਸ ਨੂੰ ਕੁੱਟਦੇ ਰਹੇ। ਪੀੜਤ ਮਹਿਲਾ ਨੇ ਕਿਹਾ ਕਿ ਉਸ ਦਾ ਆਪਣੇ ਰਿਸ਼ਤੇਦਾਰਾਂ ਦੇ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਹੈ, ਜਿਸ ਕਾਰਨ ਉਸ ਉੱਤੇ ਹਮਲਾ ਹੋਇਆ ਹੈ। ਮਾਮਲੇ ਦੀ ਜਾਂਚ ਕਰ ਰਹੇ police ਅਧਿਕਾਰੀ ਹਰਭਜਨ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਸੀਸੀਟੀਵੀ ਦੇ ਆਧਾਰ ਤੇ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਕੀ ਨਾਮ ਤੁਹਾਡਾ?
ਅਨੀਤਾ ਰਾਣੀ।
ਨੇਹਾ, ਕੀ ਹੋਇਆ ਸੀਗਾ? ਪੂਰੀ ਵਾਰਦਾਤ ਦੱਸੋ।
ਸਰ, ਮੈਂ ਬੱਚੇ ਲੈਣ ਗਈ ਸੀਗੀ।
ਕਿੱਥੋਂ ਬੱਚੇ ਲਿਆਣੇ ਸੀ?
ਨਹਿਰ ਤੋਂ ਬੱਸ 'ਚ ਆਏ ਸੀਗੇ।
ਹੂੰ।
ਅਤੇ ਜਿਹੜੀ ਬੱਸ 'ਚ ਬੱਚੇ ਆਏ ਸੀ, ਬੱਸ ਨਾਲ ਹੀ ਉਹ ਮੁੰਡੇ ਖੜ੍ਹੇ ਸੀਗੇ।
ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਸਰ।
ਕਾਹਦੇ 'ਤੇ ਸੀਗੇ?
ਸਰ, ਸਕੂਟੀ 'ਤੇ।
ਠੀਕ ਹੈ।
ਸਰ, ਫਿਰ ਮੇਰੇ ਦਿਓਰ ਨੇ ਹੱਥ ਵੀ ਮਿਲਾਇਆ ਸੀਗਾ ਉਹਨਾਂ ਨਾਲ।
ਉਹਨਾਂ ਬੰਦਿਆਂ ਨਾਲ?
ਹਾਂਜੀ।
ਅੱਛਾ।
ਅਤੇ ਉਹ ਉੱਥੇ ਖੜ੍ਹਾ ਨਹੀਂ ਹੋਇਆ ਸੀ, ਨਿਕਲ ਗਿਆ ਸੀਗਾ। ਅਤੇ ਬੱਚੇ ਜਿੱਦਾਂ ਹੀ ਕਨੈਕਟਰ ਨੇ ਥੱਲੇ ਉਤਾਰੇ ਹੈ, ਉਹਨਾਂ ਨੇ ਬੱਸ ਜਾਣ ਦਿੱਤੀ ਹੈ।
ਹੂੰ।
ਬੱਸ ਜਿੱਲੇ ਸੀਗੀ ਉਸ ਵੇਲੇ ਮੈਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਹੂੰ।
ਅਤੇ ਬੱਸ ਜਿੱਦਾਂ ਹੀ ਗਈ ਹੈ, ਉਹਨਾਂ ਨੇ ਸਕੂਟਰੀ, ਮਤਲਬ ਜਿੱਦਾਂ ਹੀ ਮੈਂ ਵਾਪਸ ਆਪਣੇ ਘਰ ਨੂੰ ਮੂੰਹ ਕੀਤਾ, ਘੇਰਿਆ ਹੈ, ਅਤੇ ਉੱਦਾਂ ਹੀ ਉਹ ਮੇਰੇ ਮਗਰ ਆਏ, ਨਾਲ ਸਕੂਟਰੀ ਖੜ੍ਹੀ ਕਰਦੇ ਪਏ ਸੀ।
ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਗੱਲਬਾਤ ਕੋਈ ਨਹੀਂ।
ਸਿੱਧਾ ਹੀ ਹਮਲਾ?
ਹਾਂ, ਸਿੱਧਾ ਹੀ ਹਮਲਾ। ਮੈਨੂੰ ਇੱਦਾਂ ਲੱਗਿਆ ਕਿ ਇਹ ਬੱਚੇ ਚੱਕਣ ਆਏ ਹੈ। ਫਿਰ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ, ਬੱਚਿਆਂ ਨੇ ਵੀ ਰੌਲਾ ਪਾਇਆ, ਮੈਂ ਵੀ ਰੌਲਾ ਪਾਇਆ।
ਹੂੰ। ਅੱਛਾ, ਕਾਹਦੇ ਨਾਲ ਮਾਰਿਆ ਕੁੱਟਿਆ ਤੁਹਾਨੂੰ?
ਸਰ, ਲੋਹੇ ਦੀ ਰਾੜ ਸੀਗੀ।
ਕਿੱਥੇ ਕਿੱਥੇ ਮਾਰਿਆ ਤੁਹਾਡੇ?
ਸਰ, ਲੱਤ 'ਚ ਵੀ ਮਾਰਿਆ ਹੈ, ਇਹ ਸਿਰ 'ਚ ਟਾਂਕੇ ਲੱਗੇ ਹੈ।
ਹੂੰ। ਕਿੰਨੇ ਟਾਂਕੇ ਲੱਗੇ?
ਹਾਂਜੀ, ਇਹ 7, ਅਤੇ ਲੱਤ 'ਚ ਮੇਰੀ 'ਚ ਹੱਡੀ ਫਰੈਕਚਰ ਹੈ।
ਤੇ ਇਹ ਉਸ ਤੋਂ ਬਾਅਦ ਜਦੋਂ ਤੁਸੀਂ ਰੌਲਾ ਪਾਇਆ ਤੇ ਫਰਾਰ ਹੋ ਗਏ ਸਾਰੇ ਜਣੇ?
ਹਾਂਜੀ ਸਰ, ਟਰੈਲੀ ਵੀ ਆਉਂਦੀ ਪਈ ਸੀਗੀ ਰੋਡ 'ਚ, ਅਤੇ ਫਿਰ ਉਸਲੇ ਸੜਕ 'ਚ ਕੋਈ ਨਹੀਂ ਸੀਗਾ। ਫਿਰ ਆਵਾਜਾਈ ਸ਼ੁਰੂ ਹੋ ਗਈ ਨਾ, ਅਤੇ ਜ਼ਿਆਦਾਤਰ ਉਹ ਟਰੈਲੀ ਨੂੰ ਦੇਖ ਕੇ ਗਏ, ਟਰੈਲੀ ਦੀ ਸੇੜ ਹੁੰਦੀ ਪਈ ਸੀਗੀ।
ਹੂੰ। ਤੁਸੀਂ ਉਹਨਾਂ ਚੋਂ ਕਿਸੇ ਨੂੰ ਪਛਾਣਦੇ ਹੋ?
ਸਰ, ਨਹੀਂ, ਮੈਂ ਪਹਿਚਾਣਦੀ ਨਹੀਂ, ਮੈਨੂੰ ਨਹੀਂ ਪਤਾ ਉਹ ਕੌਣ ਸੀਗੇ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ?
ਸਰ, ਆਪਣੇ ਦਿਓਰ 'ਤੇ ਹੀ ਹੈ। ਮੇਰੀ ਪਿੰਡ 'ਚ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ, ਮੇਰੇ ਪਤੀ ਦਾ ਵੀ ਕਿਸੇ ਨਾਲ ਵੀ ਪਿੰਡ 'ਚ ਕੋਈ ਵੀ ਲੜਾਈ ਝਗੜਾ ਨਹੀਂ।
ਪਤੀ ਕਿੱਥੇ ਹੈ?
ਸਰ, ਬਾਹਰ ਰਹਿੰਦੇ ਮੇਰੇ ਘਰ ਵਾਲੇ।
ਕੀ ਮੰਗ ਕਰਦੇ ਹੋ ਤੁਸੀਂ police ਤੋਂ?
police ਤੋਂ ਇਹੀ ਮੰਗ ਕਰਦੇ ਹਾਂ ਕਿ ਜੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਮੈਨੂੰ ਇਨਸਾਫ ਚਾਹੀਦਾ ਸਰ, ਕਿ ਕੱਲ੍ਹ ਜੋ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ।
ਨੂੰ ਕੁਝ ਸ਼ਾਮ 5 ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਇਆ, ਅਨੀਤਾ ਵਾਈਫ ਆਫ ਜਸਵੀਰ ਸਿੰਘ, ਜੋ ਸਾਡੇ ਮੈਡੀਕਲ ਅਫਸਰ ਸਾਹਿਬਾਨ ਨੇ ਉਹਦਾ ਪਰਚਾ ਕੱਟ ਕੇ ਥਾਣਾ ਹਾਜੀਪੁਰ ਨੂੰ ਰਿਪੋਰਟ ਕਰ ਦਿੱਤਾ। ਉਹ ਜੇਰੇ ਇਲਾਜ ਹੈ ਸਾਡੇ ਕੋਲ ਤੇ ਉਹਦਾ ਜਿਹੜਾ
ਸਰ, ਸੱਟਾਂ ਜਿਹੜੀਆਂ ਕਿੰਨੀਆਂ ਕੁ ਸੱਟਾਂ ਲੱਗੀਆਂ?
ਦੇਖੋ, ਸੱਟਾਂ ਜਿਹੜੀਆਂ ਹੈਗੀਆਂ, ਐਮਐਲਆਰ ਜਿਹੜੇ ਲੀਗਲ ਰਿਕਾਰਡ ਹੁੰਦਾ ਹੈ, ਪੇਸ਼ੈਂਟ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਉਹ ਰਿਕਾਰਡ ਕਰਕੇ ਉਹਦਾ ਐਮਐਲਆਰ ਤਿਆਰ ਕਰਕੇ ਜਿਹੜਾ ਥਾਣਾ ਹਾਜੀਪੁਰ ਨੂੰ ਦੇ ਦਿੱਤਾ ਗਿਆ।
ਸਰ, ਬੀਤੇ ਦਿਨ ਪਿੰਡ ਕੇਰੇ ਦੀ ਇੱਕ ਮਹਿਲਾ ਤੇ ਕੁੱਟਮਾਰ ਹੋਈ ਸੀਗੀ, ਕੀ ਹੈ ਪੂਰਾ ਮਾਮਲਾ?
ਮੈਂ ਏਐਸਸੀ ਹਰਭਜਨ ਸਿੰਘ, ਮਿਤੀ 30/7/24 ਨੂੰ ਡਿਊਟੀ ਅਫਸਰ ਸੀ ਥਾਣਾ ਹਾਜੀਪੁਰ। ਸਾਨੂੰ ਨੀਤਾ ਰਾਣੀ ਪਤਨੀ ਜਸਵੀਰ ਸਿੰਘ ਦੀ ਚਿੱਟ ਡਾਕਟਰੀ ਆਈ ਕਿ ਉਹਨੂੰ ਸੱਟਾਂ ਲੱਗੀਆਂ ਨੇ, ਹਸਪੀਟਲ ਜੇਰੇ ਇਲਾਜ ਹੈ। ਉੱਥੇ ਪੁੱਜ ਕੇ lady ਕਾਂਸਟੇਬਲ ਨਾਲ ਗਏ ਸੀ ਤਾਂ ਬਿਆਨ ਕਲਮਬੰਦ ਕੀਤਾ ਤੇ ਉਹਦੇ ਮੁਤਾਬਕ ਜੋ ਹੈਗੀ ਸੀ ਬਣਦੀ ਕਾਰਵਾਈ ਰਪਟ ਦਰਜ ਕਰਤੀ ਹੈ ਤੇ ਜਿਨ੍ਹਾਂ ਵੀ ਸ਼ੱਕੀ ਵਿਅਕਤੀ ਨੇ ਹਮਲਾ ਕੀਤਾ ਉੱਤੇ, ਉਹਦੇ ਬਾਰੇ ਅਸੀਂ ਮੀਡੀਆ ਵਿੱਚ ਤੇ ਸੋਸ਼ਲ ਮੀਡੀਆ ਦੀ ਮਦਦ ਲੈ ਕੇ ਤੇ ਸੀਸੀਟੀਵੀ ਖੰਗਾਲ ਕੇ ਤੇ ਸਰਚ ਕਰ ਰਹੇ
ਸਰ, ਉਹ ਕੈਮਰੇ 'ਚ ਨਾ ਵੀਡੀਓ ਫੋਟੋ ਵੀ ਹੈਗੀ, ਫਿਰ ਵੀਡੀਓ ਵੀ, ਨੌਜਵਾਨ, ਤਿੰਨ ਨੌਜਵਾਨ ਸਕੂਟੀ ਤੇ ਜਾਂਦੇ ਆ, ਪਤਾ ਲੱਗਾ ਵੀ ਭਾਲ ਹੋਈ ਹੈ ਵੀ ਕੌਣ ਹੈਗੇ ਨੌਜਵਾਨ ਜਿਹੜੇ ਦੁਆਰਾ।
ਆਏ ਤਿੰਨਾਂ ਚਾਰਾਂ ਪਿੰਡਾਂ ਦੇ ਸਰਪੰਚ ਸੱਦ ਕੇ ਨਾ ਅਸੀਂ ਇਹਨਾਂ ਨੂੰ ਫੋਟੋਆਂ ਵਿਖਾਈਆਂ ਤੇ ਨੈੱਟ ਤੇ ਵੀ ਉਹਨਾਂ ਦੇ ਗਰੁੱਪਾਂ 'ਚ ਵੀ ਪਾਤੀਆਂ ਨੇ ਸਰ, ਤੇ ਕਾਫੀ ਚਾਂਸ ਨੇ ਅੱਜ ਭਲਕੇ ਟਰੇਸ ਹੋਇਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.